ਮੈਂ ਹਰਮਿੰਦਰ ਕੌਰ, ਡਿਸਟ੍ਰਿਕਟ ਪ੍ਰੈਜ਼ੀਡੈਂਟ ਮਹਿਲਾ ਕਾਂਗਰਸ ਹੁਸ਼ਿਆਰਪੁਰ। ਅੱਜ ਅਸੀਂ ਆਪਣੇ ਸ਼ਹਿਰ ਮੁਕੇਰੀਆਂ ਦੀ ਪੂਰੀ ਸਮੁੱਚੀ ਕਾਂਗਰਸ ਇਕੱਠੇ ਹੋਏ ਹਾਂ। ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਆ ਕਿ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੋ CM ਨੇ, ਉਹਨਾਂ ਨੇ ਬਹੁਤ ਅਪਸ਼ਬਦ ਬੋਲੇ ਆ ਰਾਹੁਲ ਗਾਂਧੀ ਜੀ ਲਈ, ਜੋ ਕਿ ਬੋਲਣ ਦੇ ਲਾਇਕ ਨਹੀਂ ਸੀ। ਮੇਰਾ ਉਹਨਾਂ ਨੂੰ ਪੁੱਛਣਾ ਇਹ ਆ ਕਿ ਭਗਵੰਤ ਮਾਨ ਜੀ, ਅਗਰ ਕੋਈ ਬੱਚਾ ਆਪਣੇ ਨਾਨਕਿਆਂ ਦੇ ਜਾ ਰਿਹਾ ਆ, ਦਾਦਕਿਆਂ ਦੇ ਜਾ ਰਿਹਾ ਆ, ਤੁਸੀਂ ਰਿਸ਼ਤੇਦਾਰੀ ਨੂੰ ਕਿਸ ਤਰ੍ਹਾਂ ਖਤਮ ਕਰ ਸਕਦੇ ਹੋ? ਤੁਸੀਂ ਵੀ ਪੰਜਾਬ ਦੇ ਜੰਮਪਲ ਹੋ। ਸਾਡੇ ਕਲਚਰ ਦੇ ਵਿੱਚ ਇਹ ਨਹੀਂ ਆ ਕਿ ਅਸੀਂ ਕਿਸੇ ਨੂੰ ਵੀ ਮਾੜਾ ਬੋਲ ਲਈਏ, ਪਰ ਤੁਸੀਂ ਇਹ ਗੱਲ ਕਹਿ ਕੇ ਉਹਨਾਂ ਦਾ ਮਜ਼ਾਕ ਉਡਾਇਆ ਕਿ ਉਹ ਨਾਨਕਿਆਂ ਦੇ ਚਲੇ ਜਾਂਦੇ ਆ, ਉਹ ਲਾਂਚ ਨਹੀਂ ਹੋਏ ਅਜੇ। ਮੈਂ ਉਹਨਾਂ ਤੋਂ ਇਹ ਪੁੱਛਣਾ ਚਾਹੁੰਦੀ, ਭਗਵੰਤ ਮਾਨ ਜੀ, ਲਾਂਚਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ? ਮੈਂ ਨਹੀਂ ਤੁਹਾਨੂੰ ਅਪਸ਼ਬਦ ਬੋਲਣਾ ਚਾਹੁੰਦੀ, ਪਰ ਫਿਰ ਵੀ ਜੋ ਤੁਹਾਡੇ ਹਾਲਾਤ ਨੇ, ਤੁਸੀਂ CM ਦੇ ਕਾਬਲ ਨਹੀਂ ਸੀ। ਤੁਸੀਂ CM ਕਿਸ ਤਰ੍ਹਾਂ ਲਾਂਚ ਹੋ ਗਏ? ਰਾਹੁਲ ਗਾਂਧੀ 'ਚ ਜੋ ਕੁਆਲਿਟੀਜ਼ ਨੇ, ਜੋ ਉਹਨਾਂ ਦੀ ਫੈਮਿਲੀ ਦਾ ਤਿਆਗ ਹੈ ਸਾਡੀ ਪਾਰਟੀ ਵਾਸਤੇ, ਉਹਨਾਂ ਦੀ ਦੇਣ ਕੋਈ ਦੇ ਨਹੀਂ ਸਕਦਾ। ਇਸ ਕਰਕੇ ਮੇਰੀ ਸਿਰਫ ਨਿਮਰਤਾ ਸਹਿਤ ਬੇਨਤੀ ਆ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਜੋ ਵੀ ਅਪਸ਼ਬਦ ਬੋਲੇ ਨੇ ਰਾਹੁਲ ਗਾਂਧੀ ਜੀ ਲਈ, ਉਹਨਾਂ ਤੋਂ ਤੁਸੀਂ ਮਾਫੀ ਮੰਗੋ। ਅਗਰ ਤੁਸੀਂ ਆਪਣੇ ਸ਼ਬਦ ਵਾਪਸ ਨਹੀਂ ਲਏ, ਅਸੀਂ ਜਿਹੜਾ ਸਾਡਾ ਇਹ ਅੱਜ ਅਸੀਂ protest ਕਰ ਰਹੇ ਹਾਂ, ਅਸੀਂ ਯੁੱਧ ਸਤਰ ਤੇ ਜਾਰੀ ਰੱਖਾਂਗੇ ਅੱਗੇ ਤੋਂ। ਆਪਣਾ ਤੁਸੀਂ ਇਸ ਗੱਲ ਦੀ ਮਾਫੀ ਮੰਗੋ। ਧੰਨਵਾਦ ਜੀ।
ਤਰਸੇਮ ਮਿਨਾਸ, ਮੁਕੇਰੀਆਂ ਦੀ ਸਮੁੱਚੀ ਕਾਂਗਰਸ, ਮਹਿਲਾ ਕਾਂਗਰਸ ਦੇ ਪ੍ਰਧਾਨ ਸਾਡੇ ਡਿਸਟ੍ਰਿਕਟ ਦੇ, ਅੱਜ ਬੜੇ ਦੁੱਖ ਦੇ ਨਾਲ ਕਹਿ ਰਹੇ ਹਾਂ, ਇੱਕ ਸਾਡੇ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੇ ਮੁੱਖ ਮੰਤਰੀ ਪੰਜਾਬ ਦੇ ਇੱਕ ਕਹਿਣੇ 'ਚ ਸ਼ੋਭਾ ਦੀ ਗੱਲ ਨਹੀਂ ਆਉਂਦੀਗੀ। ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਸੀਂ ਅਗਰ ਸਰਦਾਰ ਭਗਵੰਤ ਮਾਨ ਸਿੰਘ ਹੋ ਕੇ ਅਗਰ ਗਲਤ ਟਿੱਪਣੀ ਕਰੋ ਤੇ ਲੋਕਾਂ ਨੂੰ ਮਨਜ਼ੂਰ ਹੈ, ਪਰ ਤੁਸੀਂ ਇੱਕ ਚੀਫ ਮਿਨਿਸਟਰ ਹੁੰਦਿਆਂ ਹੋਇਆ ਪੰਜਾਬ ਦੇ ਵਿੱਚ ਇੱਕ ਬੜੀ ਘਟੀਆ ਸ਼ਬਦਬਾਣੀ ਰਾਹੁਲ ਗਾਂਧੀ ਦੇ ਪ੍ਰਤੀ ਕੀਤੀ ਹੈ ਔਰ ਇਹ ਸਮੁੱਚਾ ਹਿੰਦੁਸਤਾਨ, ਸਮੁੱਚਾ Congress Party ਮੁਕੇਰੀਆਂ ਦੀ ਤੁਹਾਡਾ ਵਿਰੋਧ ਕਰਦੀ ਹੈ ਔਰ ਤੁਹਾਡਾ ਪੁਤਲਾ ਵੀ ਫੂਕਦੀ ਹੈ। ਇਸ ਕਰਕੇ ਤੁਸੀਂ ਜੋ ਗੱਲ ਕਹੀ ਹੈ, ਇੱਕ ਲੀਡਰਸ਼ਿਪ ਨਹੀਂ ਉਹਦੇ ਚ ਕੁਆਲਿਟੀ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ, ਲੀਡਰਸ਼ਿਪ ਤੁਸੀਂ ਕਿਹਨੂੰ ਕਹਿੰਦੇ ਹੋ? ਉਹ ਪੰਜ ਵਾਰੀ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਰਹੇ ਨੇ, ਉਹ ਹਿੰਦੁਸਤਾਨ ਦੇ ਆਪੋਜੀਸ਼ਨ ਦੇ ਲੀਡਰ ਹੈਗੇ ਨੇ। ਤੁਸੀਂ ਲੀਡਰ ਕਿਹਨੂੰ ਸਮਝਦੇ ਹੋ? ਅਗਰ ਉਹ ਚਾਹੁੰਦੇ ਪ੍ਰਧਾਨ ਮੰਤਰੀ ਨੂੰ ਸਿਰਫ ਤੁਸੀਂ ਲੀਡਰ ਸਮਝਦੇ ਹੋ, ਮੈਂ ਨਹੀਂ ਸਮਝਦਾ ਇਸ ਗੱਲ ਨੂੰ। ਅਗਰ ਰਾਹੁਲ ਗਾਂਧੀ ਜੀ ਨੇ ਪ੍ਰਧਾਨ ਮੰਤਰੀ ਬਣਨਾ ਹੁੰਦਾ ਤੇ ਮੈਂ ਸਮਝਣਾ ਹੈ, ਜਦੋਂ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਸੀਗੀ, ਉਦੋਂ ਅਗਰ ਉਹ ਚਾਹੁੰਦੇ ਤੇ ਪ੍ਰਧਾਨ ਮੰਤਰੀ ਬਣ ਸਕਦੇ ਸੀ, ਪਰ ਨਹੀਂ, ਉਹਨਾਂ 'ਚ ਲਾਲਚ ਨਹੀਂ ਕੁਰਸੀ ਦਾ, ਉਹਨਾਂ ਦਾ ਪਿਆਰ ਹਿੰਦੁਸਤਾਨੀਆਂ ਦੇ ਨਾਲ ਹੈ, ਹਿੰਦੁਸਤਾਨ ਦੀ ਸੇਵਾ ਕਰਨ ਦੇ ਨਾਲ ਪਿਆਰ ਹੈ। ਮਾਨ ਸਾਹਿਬ, ਬੜਾ ਦੁੱਖ ਲੱਗ ਰਿਹਾ ਅੱਜ। ਮੈਂ ਇੱਕ ਛੋਟੇ ਵਰਕਰ, ਅਸੀਂ ਤੁਹਾਨੂੰ ਇੱਕ ਸਲਾਹ ਦੇ ਰਹੇ ਹਾਂ, ਅਗਰ ਯਾਰ ਕੋਈ ਛੋਟੇ ਬੱਚੇ ਜਾਂ ਪਰਿਵਾਰ ਦੇ ਲੋਕ ਆਪਣੇ ਮਾਮਿਆਂ ਦੇ ਘਰ ਜਾਂਦੇ ਆ ਤੇ ਤੁਸੀਂ ਉਹਨਾਂ ਦਾ ਮਜ਼ਾਕ ਉਡਾਉਂਦੇ ਹੋ, ਮੈਨੂੰ ਦੁੱਖ ਲੱਗ ਰਿਹਾ ਅੱਜ। ਅਗਰ ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਖੁਸ਼ੀਆਂ ਬੇਟੀ ਦੀ ਮਨਾ ਰਹੇ ਹੋ, ਬਹੁਤ ਚੰਗੀ ਗੱਲ ਹੈ, ਅਸੀਂ ਸਤਿਕਾਰ ਕਰਨੇ ਆ, ਪਰ ਜੇ ਅਸੀਂ ਕੋਈ ਸ਼ਬਦ ਬਾਣੀ ਕਾਂਗਰਸ ਦੇ ਪਰਿਵਾਰ ਦੇ ਮੈਂਬਰ ਇਦਾਂ ਦੀ ਗਲਤ ਗੱਲ ਕਹੀਏ ਤੇ ਤੁਹਾਨੂੰ ਕੀ ਮਹਿਸੂਸ ਹੋਏਗਾ? ਪਰ ਨਹੀਂ, ਸਾਡੀ ਸੋਚ ਆਪ ਆਦਮੀ ਵਾਲੀ ਨਹੀਂ ਹੈ, ਆਪ ਪਾਰਟੀ ਵਾਲੀ ਨਹੀਂ ਹੈ, ਸਾਡੀ ਸੋਚ ਦੇਸ਼ ਵਾਸਤੇ ਹੈ, ਅਸੀਂ ਦੇਸ਼ ਦੇ ਹਿੱਤ ਵਿੱਚ ਗੱਲ ਕਰਾਂਗੇ। ਸੋ ਮੈਂ ਤੁਹਾਡੇ ਅੱਗੇ ਨਿਰਮਤਾ ਸਹਿਤ ਬੇਨਤੀ ਕਰਾਂਗਾ, ਨਾ ਇਦਾਂ ਦੀਆਂ ਗੱਲਾਂ ਕਰੋ। ਜੇ ਅਸੀਂ ਗੱਲਾਂ ਕਰਨੀਆਂ ਚਾਹੀਏ, ਸਾਡੇ ਕੋਲ ਬਹੁਤ ਵੱਡੀਆਂ ਗੱਲਾਂ ਹੈ। ਅੱਜ ਤੁਸੀਂ ਸ਼ਰਮਨਾਕ ਕੀਤਾ ਹੈ ਇਸ ਪੰਜਾਬ ਨੂੰ। ਤੁਹਾਨੂੰ ਯਾਦ ਹੈ, ਜੇ ਅਸੀਂ ਗੱਲ ਕਰੀਏ, ਮੈਂ ਕਰਨਾ ਨਹੀਂ ਚਾਹੁੰਦਾ, ਤੁਹਾਨੂੰ ਜਹਾਜ਼ ਤੋਂ ਲਾਹ ਦਿੱਤਾ ਸੀਗਾ ਵਿਦੇਸ਼ਾਂ ਦੇ ਵਿੱਚ, ਪਰ ਨਹੀਂ, ਅਸੀਂ ਨਹੀਂ ਚਾਹੁੰਦੇ। ਤੁਸੀਂ ਸਾਡੇ ਮੁੱਖ ਮੰਤਰੀ ਹੋ, ਮੁੱਖ ਮੰਤਰੀ ਵਾਲੀ ਗੱਲ ਕਰੋ ਤਾਂ ਕਿ ਤੁਸੀਂ ਪੰਜਾਬ ਦੀ ਤਰੱਕੀ ਕਰ ਸਕੋ। ਸੋ ਮੈਂ ਨਾ ਬਹੁਤਾ ਕਹਿੰਦਾ ਹੋਇਆ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, Rahul Gandhi.
ਸਾਥੀਓ ਨਮਸਕਾਰ, ਮੈਂ Kamal Khosla, state coordinator PPCC SC department. ਸਾਥੀਓ, ਅੱਜ ਅਸੀਂ ਸਾਰੇ ਹੀ ਕਾਂਗਰਸ ਦੇ ਵਿੰਗ ਮੁਕੇਰੀਆਂ ਦੇ ਜ਼ਿਲ੍ਹੇ ਦੇ, ਜਿਹਦੇ ਵਿੱਚ ਸਾਡੀ ਜ਼ਿਲ੍ਹਾ ਮਹਿਲਾ ਕਾਂਗਰਸ, ਉਹਨਾਂ ਦੇ ਪ੍ਰਧਾਨ ਹਰਮਿੰਦਰ ਜੀ, ਜਿਨ੍ਹਾਂ ਦਾ ਬੜਾ ਉਪਰਾਲਾ ਰਿਹਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਕਰ ਸਕਦੇ। ਅੱਜ ਇਸ ਕਰਕੇ ਇਕੱਠੇ ਹੋਏ ਆ ਕਿ ਪਿਛਲੇ ਦਿਨ ਭਗਵੰਤ ਮਾਨ ਜੀ ਨੇ ਪੰਜਾਬ ਦੇ ਇੱਕ ਸ਼ਹਿਰ ਦੇ ਅੰਦਰ ਰਾਹੁਲ ਗਾਂਧੀ ਜੀ ਬਾਰੇ ਬਹੁਤ ਊਟ ਪਟਾਂਗ ਜਿਹੜਾ ਆਪਣੀ ਜ਼ੁਬਾਨ ਤੋਂ ਬੋਲਿਆ। ਊਟ ਪਟਾਂਗ ਇਨ ਦਾ ਸੈਂਸ ਕਿ ਉਹਨਾਂ ਨੇ ਕਿਹਾ ਵੀ ਇਹਨਾਂ ਦੇ ਅੰਦਰ, ਇਹਨਾਂ ਦੇ ਖੂਨ ਦੇ ਅੰਦਰ ਲੀਡਰਸ਼ਿਪ ਵਾਲੇ ਗੁਣ ਹੀ ਪਰਮਾਤਮਾ ਨੇ ਪਾਏ ਹੀ ਨਹੀਂ ਆ, ਤੇ ਦੂਜਾ ਇਹਨਾਂ ਨੂੰ ਐਜ਼ ਲੀਡਰ ਕਿਸੇ ਨੇ ਲਾਂਚ ਨਹੀਂ ਕੀਤਾ, ਤੇ ਤੀਜਾ ਆਏ ਦਿਨ ਇਹ ਇਟਲੀ ਤੁਰੇ ਰਹਿੰਦੇ ਆ। ਸਾਥੀਓ, ਮੈਂ ਇਹ ਭਗਵੰਤ ਮਾਨ ਜੀ ਨੂੰ ਦੱਸਣਾ ਚਾਹਨਾ ਕਿ ਭਗਵੰਤ ਮਾਨ ਜੀ, ਲਾਂਚ ਤੇ ਤੁਹਾਨੂੰ ਵੀ ਕਿਸੇ ਨੇ ਨਹੀਂ ਕੀਤਾ। ਤੁਸੀਂ ਵੀ ਗਾਣੇ ਗਾਉਂਦੇ, ਕਮੇਡੀ ਕਰਦੇ, ਪੋਲਿਟਿਕਸ ਵਿੱਚ ਆ ਗਏ ਤੇ ਤੁਹਾਡੇ 'ਚ ਕਾਬਲੀਅਤ ਨਾ ਹੁੰਦੇ ਹੋਏ ਵੀ ਕੇਜਰੀਵਾਲ ਜੀ ਨੇ ਤੁਹਾਨੂੰ ਮੁੱਖ ਮੰਤਰੀ ਬਣਾਤਾ। ਤੁਸੀਂ ਆਪ ਦੱਸੋ ਕਿ ਇੱਕ ਕਿਸਾਨ ਹੁੰਦੇ ਹੋਏ ਤੁਸੀਂ ਕਿਸਾਨਾਂ ਨੂੰ ਥੋੜੇ ਦਿਨ ਪਹਿਲਾਂ ਡਾਂਗਾਂ ਫੇਰ ਕੇ, ਉਹਨਾਂ ਦੇ ਪਾਣੀ ਦੀਆਂ ਬੁਛਾਰਾਂ ਮਾਰ ਕੇ ਔਰ ਪਲਾਸਟਿਕ ਦੀਆਂ ਗੋਲੀਆਂ ਚਲਾ ਚਲਾ ਕੇ ਉਹਨਾਂ ਨੂੰ ਖਦੇੜਿਆ। ਕੀ ਤੁਹਾਡੇ ਡੀਐਨਏ 'ਚ ਇਹ ਲਿਖਿਆ ਸੀ ਕਿ ਤੁਸੀਂ ਪੰਜਾਬੀ ਹੋ ਕੇ ਪੰਜਾਬ ਦੇ ਸੰਘਰਸ਼ ਨੂੰ ਕੁਚਲ ਦਵੋ? ਤੁਹਾਡੇ ਡੀਐਨਏ 'ਚ ਵੀ ਲੀਡਰਸ਼ਿਪ ਹੈ ਨਹੀਂ। ਸਾਥੀਓ, ਮੈਂ ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕਰਦਾ ਕਿ ਅਗਰ ਤੁਸੀਂ ਆਪਣੇ ਇਹ ਸ਼ਬਦ ਜਿਹੜੇ ਆ ਉਹ ਵਾਪਸ ਨਾ ਲਏ, ਕਿਉਂਕਿ ਤੁਹਾਡਾ ਤੇ ਰਾਹੁਲ ਗਾਂਧੀ ਜੀ ਦਾ ਤਵਾਜ਼ਨ ਹੀ ਕੋਈ ਨਹੀਂ।
ਉਹਦਾ ਕੰਪੈਰੀਜ਼ਨ ਹੀ ਕੋਈ ਨਹੀਂ। ਉਹਨਾਂ ਨੇ ਪਿਤਾ ਪੁਰਖਿਆਂ ਤੋਂ ਲੈ ਕੇ ਲੀਡਰਸ਼ਿਪ ਉਹਨਾਂ ਦੇ ਘਰ 'ਚ ਆਈ ਆ, ਜੰਮੀ ਆ ਔਰ ਉਹਨਾਂ ਦੇ ਅੰਦਰ ਲੀਡਰਸ਼ਿਪ ਦੇ ਗੁਣ ਆ। ਕੋਈ ਬੰਦਾ ਪੂਰੇ ਭਾਰਤ ਦੀ ਪੈਦਲ ਯਾਤਰਾ ਕਰਕੇ ਦੱਸੇ ਔਰ ਲੋਕਾਂ ਨੂੰ ਇਕਜੁੱਟਤਾ ਦਾ ਸੰਦੇਸ਼ ਉਹ ਦੇ ਕੇ ਦੱਸੇ। ਕਿਸੇ ਨੇ ਅੱਜ ਤੱਕ ਕੋਸ਼ਿਸ਼ ਕੀਤੀ? ਤੁਸੀਂ ਕੀਤੀ? ਨੋ। ਤੁਹਾਡੇ ਲੀਡਰ ਕੇਜਰੀਵਾਲ ਜੀ ਨੇ ਕੀਤੀ? ਨਹੀਂ। ਇਸ ਕਰਕੇ ਤੁਸੀਂ ਤੇ ਸਿਰਫ ਆਪੋਜੀਸ਼ਨ ਵਾਲਾ ਰੋਲ ਅਦਾ ਕਰਦੇ ਪਏ ਹੋ, ਇੱਕ ਇਨਸਾਨ ਵਾਲਾ ਰੋਲ ਅਦਾ ਕਰੋ, ਇੱਕ ਭਲੇ ਮਾਨਸ ਵਾਲਾ ਰੋਲ ਅਦਾ ਕਰੋ। ਸੋ ਅੱਜ ਮੈਂ ਆਪਣੇ ਤੌਰ ਤੇ ਬੇਨਤੀ ਕਰਦਾ ਕਿ ਆਪਣੇ ਸ਼ਬਦ ਵਾਪਸ ਲੈ ਲਓ, ਨਹੀਂ ਤਾਂ ਅੱਜ ਜਿੱਥੇ ਨਾਰੀ ਸ਼ਕਤੀ ਸੜਕਾਂ ਤੇ ਉਤਰੀ ਆ, ਮੇਰੇ ਵੀਰ ਸੜਕਾਂ ਤੇ ਉਤਰੇ ਆ ਔਰ ਸਾਡੇ ਸੀਨੀਅਰ ਜਿੰਨੇ ਵੀ ਕਾਂਗਰਸ ਦੇ ਲੀਡਰ ਆ ਮੁਕੇਰੀਆਂ ਤੋਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ, ਉਹ ਸਾਰੇ ਹੀ ਬਾਹਰ ਨਿਕਲਿਆ ਤੇ ਇਹ ਸੰਘਰਸ਼ ਜਿਹੜਾ ਉਹ ਜਨ ਜਨ ਦਾ ਸੰਘਰਸ਼ ਬਣ ਜਾਏਗਾ ਤੇ ਤੁਹਾਨੂੰ ਜਵਾਬ ਦੇਣਾ ਔਖਾ ਹੋ ਜਾਏਗਾ। ਧੰਨਵਾਦ।
ਗਾਂਧੀ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! Rahul Gandhi ਜਿੰਦਾਬਾਦ! Rahul Gandhi ਜਿੰਦਾਬਾਦ! ਰਾਹੁਲ ਮੁਰਦਾਬਾਦ!
ਭਗਵੰਤ ਮਾਨ ਸਰਕਾਰ ਰਾਹੁਲ ਗਾਂਧੀ ਰਾਹੁਲ ਗਾਂਧੀ ਰਾਹੁਲ ਗਾਂਧੀ आगे बढ़ो,
ਜਿੰਦਾਬਾਦ! ਜਿੰਦਾਬਾਦ! हम तुम्हारे साथ हैं।
Rahul Gandhi आगे बढ़ो,
हम तुम्हारे साथ हैं।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ आगे बढ़ो,
हम तुम्हारे साथ हैं।
Rahul Gandhi आगे बढ़ो,
हम तुम्हारे साथ हैं।
ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਭਗਵੰਤ ਮਾਨ ਜੀ ਆਪਣੀ ਭੱਦੀ ਸ਼ਬਦਾਵਲੀ ਬੰਦ ਕਰੋ,
ਮੁਰਦਾਬਾਦ! ਮੁਰਦਾਬਾਦ! ਬੰਦ ਕਰੋ, ਬੰਦ ਕਰੋ।
ਭਗਵੰਤ ਮਾਨ ਜੀ ਆਪਣੀ ਭੱਦੀ ਸ਼ਬਦਾਵਲੀ ਦੀ ਮਾਫੀ ਮੰਗੋ,
ਮਾਫੀ ਮੰਗੋ, ਮਾਫੀ ਮੰਗੋ। ਭਗਵੰਤ ਨੈਸ਼ਨਲ ਕਾਂਗਰਸ
ਜਿੰਦਾਬਾਦ।
ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਸਰਕਾਰ।